ਕੋਈ ਕਰੀਬ ਸਵਾ ਕੁ ਇੱਕ ਵਜੇ ਕੋਈ ਅਣਪਛਾਤੀ ਵਿਅਕਤੀ ਆਇਆ ਦੋ, ਉਹਨਾਂ ਨੇ ਮੇਰੇ ਘਰ ਤੇ ਫਾਇਰਿੰਗ ਕੀਤੀ ਆ। ਕਰੀਬ ਕੋਈ ਸਵਾ ਕੁ ਇੱਕ ਵਜੇ ਦਾ ਟਾਈਮ ਸੀ। ਮੇਰੀ ਵਾਈਫ ਨੇ ਸ਼ੀਸ਼ੇ 'ਚ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ, ਪਹਿਲਾਂ ਹੀ ਫਾਇਰਿੰਗ ਕੀਤੀ ਹੋਈ ਸੀਗਾ, ਪਤਾ ਨਹੀਂ ਗੋਲੀਆਂ ਗੋਲੀਆਂ ਜੋ ਪਟਾਕੇ ਪਟੂਕੇ ਚੱਲਦੇ ਆ। ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਵੀ ਆਪਣੇ ਘਰ ਦੇ ਕੋਈ ਗੋਲੀਆਂ ਚੱਲ ਰਹੀਆਂ। ਇੱਕ ਵੱਜ ਕੇ ਪੰਦਰਾਂ ਮਿੰਟ ਤੇ ਮੈਂ ਡੀਐਸਪੀ ਫਗਵਾੜਾ ਜਿਹੜੇ ਆਪਣੇ ਆ ਭਾਰਤ ਭੂਸ਼ਣ ਜੀ, ਉਹਨਾਂ ਨੂੰ ਕਾਲ ਕੀਤੀ ਆ। ਪੰਜ ਤੋਂ ਸੱਤ ਮਿੰਟ 'ਚ ਪੁਲਿਸ ਆ ਗਈ ਆ। ਸੰਬੰਧਿਤ ਐਸਐਚਓ ਸਤਨਾਮਪੁਰਾ, ਸੰਬੰਧਿਤ ਐਸਐਚਓ ਆਪਣਾ ਸਦਰ ਜੀ, ਉਹਨਾਂ ਨੇ ਮੌਕਾ ਵਾਰਦਾਤ ਦੇਖ ਲਈ ਸੀ। ਹੁਣ ਉਹ ਕਹਿੰਦੇ ਵੀ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਕੀ ਕੋਈ ਕੈਮਰੇ ਵਗੈਰਾ ਵਿੱਚ ਆਏ ਆ, ਕਿੰਨੇ ਵਿਅਕਤੀ?
ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ।
ਤੇ ਮੂੰਹ ਵਗੈਰਾ ਲਪੇਟੇ ਸੀ?
ਮੂੰਹ ਲਪੇਟੇ ਸੀ ਉਹਨਾਂ ਦੇ। ਪਹਿਲਾਂ ਇੱਧਰ ਨੂੰ ਗਏ ਆ ਰਸਤੇ ਲੰਘ ਕੇ, ਫਿਰ ਬਾ- ਆ ਕੇ ਮੋਟਰਸਾਈਕਲ ਉਹ ਪਿੱਛੇ ਲਾ ਕੇ ਆਏ ਆ, ਤੁਰ ਕੇ ਆਏ ਆ। ਉਹਨਾਂ ਨੇ ਫਾਇਰਿੰਗ ਕੀਤੀ, ਤੇਈ ਤੋਂ ਚੌਵੀ ਜਿਹੜੇ ਉਹਨਾਂ ਨੇ ਰੌਂਦ ਫਾਇਰ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ, ਬਸ ਆ ਘਰ ਦਾ ਹੀ, ਬਾਕੀ ਹੋਰ ਕੋਈ ਇਦਾਂ ਦਾ ਨੁਕਸਾਨ
ਕੀ ਲੱਗ ਰਿਹਾ ਰਾਜੂ ਭਾਈ, ਕੋਈ ਪੁਰਾਣੀ ਕੋਈ ਰੰਜਿਸ਼ ਆ ਤੁਹਾਡੀ, ਜਦੋਂ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ
ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ, ਕੋਈ ਇਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲੀਟੀਕਲ ਨਾਲ ਨਹੀਂ, ਕਿਸੇ ਯਾਰ ਦੋਸਤ ਨਾਲ ਨਹੀਂ, ਕਿਸੇ ਨਾਲ ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ, ਕਿਸੇ ਦੇ ਕੰਮ ਹੀ ਆਏ ਹੋਵਾਂਗੇ।
ਐਡੀ ਵੱਡੀ ਵਾਰਦਾਤ ਹੋਈ ਹੈ, ਕੋਈ ਸਿਕਿਉਰਿਟੀ ਦੀ ਮੰਗ ਕਰੋਗੇ ਸਰਕਾਰ ਕੋਲੋਂ?
ਸਿਕਿਉਰਿਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਿਕਿਉਰਿਟੀ ਮੇਰੇ ਲਈ। ਮੈਂ ਪਹਿਲਾਂ ਵੀ ਕਦੀ ਰਿਵਾਲਵਰ ਨਹੀਂ ਲਿਆ, ਹਫਤੇ ਤੇ ਦੋ ਚਾਰ ਰਿਵਾਲਵਰ ਦਵਾਦਾ ਹੀ ਆ ਹਰੇਕ ਨੂੰ। ਮੈਂ ਕਦੀ ਰਿਵਾਲਵਰ ਹੀ ਨਹੀਂ ਲਿਆ, ਨਾ ਕੋਈ ਗਨ ਲਈ ਆ। ਮੇਰਾ ਤਾਂ ਬਸ ਉਹ ਮਾਲਕ ਹੀ ਆ ਬਸ।
ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਿਕਿਉਰਿਟੀ ਨਹੀਂ ਲਓਗੇ, ਫਿਰ ਜਾਨ ਨੂੰ ਤੁਹਾਡੇ ਖਤਰਾ ਨਹੀਂ ਅੱਗੇ ਵੀ?
ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੂਗੇ, ਜੇ ਸਿਕਿਉਰਿਟੀ ਦਾ ਹੋਊਗਾ ਤਾਂ ਲੈ ਲਾਂਗੇ, ਦੋ ਮੁਲਾਜ਼ਮਾਂ ਨੂੰ ਕਵਾਂਗੇ ਦਿਓ ਦੋ।
ਕੀ ਕਹਿ ਰਹੇ ਹੋ ਦੋਸ਼ੀਆਂ ਵਾਸਤੇ ਵੀ ਭਾਲ ਕਿੱਦਾਂ?